ਅੱਜ ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਗੁਗਰਾਹ ਵਿੱਚ ਲੋਕਾਂ ਨੇ ਨਗਰ ਕੌਂਸਲ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਰੋਸ ਕਰਦੇ ਹੋਏ ਲੋਕਾਂ ਦੱਸਿਆ ਕਿ ਜਦੋਂ ਸਾਡਾ ਪਿੰਡ ਨਗਰ ਕੌਂਸਲ ਦੀ ਹੱਦ ਵਿੱਚ ਆਇਆ ਸੀ ਤਾਂ ਨਗਰ ਕੌਂਸਲ ਵਾਲਿਆਂ ਨੇ ਪਿੰਡ ਵਿੱਚ ਇੱਕ ਵਾਟਾ ਸਪਲਾਈ ਦੀ ਮੋਟਰ ਲਗਾਈ ਜੋ ਕਿਸੇ ਦੀ ਜ਼ਮੀਨ ਉੱਤੇ ਲੱਗੀ ਸੀ ਅਤੇ ਜ਼ਮੀਨ ਮਾਲਕ ਨੂੰ ਕਿਹਾ ਗਿਆ ਸੀ ਕਿ ਉਸ ਨੂੰ ਨਗਰ ਕੌਂਸਲ ਵਿੱਚ ਨੌਕਰੀ ਦਿੱਤੀ ਜਾਵੇਗੀ ਉਨ੍ਹਾਂ ਕਿਹਾ ਕਿ ਜ਼ਮੀਨ ਮਾਲਕ ਨੂੰ ਨੌਕਰੀ ਤਾਂ ਦੇ ਦਿੱਤੀ ਗਈ ਪਰ ਉਸ ਸਮੇਂ ਤੋਂ ਹੀ ਉਸ ਨੂੰ ਤੰਗ ਪਰੇਸ਼ਾਨ ਵੀ ਕੀਤਾ ਜਾ ਰਿਹਾ ਸੀ ਅਤੇ ਹੁਣ ਉਸ ਨੂੰ ਨੌਕਰੀ ਤੋਂ ਵੀ ਕੱਢ ਦਿੱਤਾ ਗਿਆ ਜਿਸ ਦੇ ਚਲਦੇ ਉਹਨਾਂ ਨੂੰ ਕਾਫੀ ਸੰਘਰਸ਼ ਕਰਨਾ ਪੈ ਰਿਹਾ ਤਾਂ ਕਿ ਉਸ ਨੂੰ ਫਿਰ ਤੋਂ ਨੌਕਰੀ ਮਿਲ ਸਕੇ ਉਹਨਾਂ ਕਿਹਾ ਕਿ ਨੌਕਰੀ ਤਾਂ ਦੂਰ ਦੀ ਗੱਲ ਹੈ ਉਲਟਾ ਪਿੰਡ ਵਾਸੀਆਂ ਨੂੰ ਜੋ ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਸੀ ਉਹ ਵੀ ਗੰਦਗੀ ਯੁਕਤ ਹੈ ਲੋਕਾਂ ਨੇ ਪ੍ਰਦਰਸ਼ਨ ਕਰਦੇ ਹੋਏ ਕਿਹਾ ਕਿ ਨਗਰ ਕੌਂਸਲ जल्द इस वल ध्यान देवे नहीं तो उन्होंने वालों एक वाला प्रदर्शन भी किया जाएगा बने रहो साढ़े ना तो देखते दे रहो पंजाब जे की न्यूज़ पर कमेटी कमेटी मुर्दाबाद कानपुर कमेटी मुर्दाबाद कानपुर कमेटी मुर्दाबाद कानपुर कमेटी मुर्दाबाद कानपुर कमेटी मुर्दाबाद इतनी खुबाले सामने देख लो ਬੋਧਰਾਜੀ ਗਗਰਾ ਪਿੰਡ ਤੋਂ ਬਾਟਰ ਬਾਟਰ ਨੰਬਰ 1 ਤੋਂ ਸਜੰਦਲ ਇਹ ਕੀ ਬੰਦਾ ਸ਼ਿਕਾਇਤ ਕੀਤਾ ਜੇ ਨਗਰ ਕੌਂਸਲ ਦੇ ਖਿਲਾਫ ਕੀਤਾ ਇਹ ਜੀ ਕਮੇਟੀ ਦੇ ਖਿਲਾਫ ਕੀਤਾ ਆ ਸਾਡੇ ਗਰੀਬ ਬੰਦੇ ਨਾਲ ਧੱਕਾ ਕਰ ਰਿਹਾ ਇਹ ਮਾੜਾ ਬੰਦਾ ਵਿਚਾਰਾ ਇਹ ਕੁਝ ਸਿਆ ਸਾਡੇ ਪਿੰਡ ਦੇ ਸ਼ਰਾਰਤੀ ਤਬਕਾ ਜਿਹੜੇ ਇਹਨੂੰ ਕਢਾੜਾ ਜਾਂਦੇ ਆ ਮਾੜੇ ਬੰਦੇ ਨੂੰ ਰੋਟੀ ਨਹੀਂ ਖਾਣ ਦੇਖ ਕੇ ਸਖਾਂਦੇ ਬਾਕੀ ਕੋਈ ਵੀ ਪੈਪ ਦੇਖ ਲੋ ਨਾਲੀਆਂ ਦੇ ਵਿੱਚ ਸਾਰੇ ਕਿਤੇ ਗੰਦ ਫਲਾਏ ਕਰਦੇ ਆ ਕੁਝ ਸਮਾਂ ਪਹਿਲੇ ਇੱਥੇ ਆਏ ਸੀ ਉਦੋਂ ਮੈਂ ਵੀ ਵਿੱਚ ਬੈਠਦਾ ਸੀ ਮੈਂ ਨਾਲ ਹੀ ਉਦੋਂ ਅਸੀਂ ਉਦੋਂ ਵੀ ਅਸੀਂ ਉਹੀ ਮੰਗ ਰਕੇਸ਼ ਜੀ ਮੁੰਡੇ ਨੂੰ ਪੱਤਾ ਕਰੋ ਇਹਨੂੰ 12 14 ਸਾਲ ਹੋਇਆ ਇਹਨੂੰ ਕਮੇਟੀ ਦੇ ਵਿੱਚ ਇੱਥੇ ਕੰਮ ਕਰਦੇ ਹੁਣ ਇਹ ਵਿਚਾਰਾ ਬਾਹਰ ਕਿੱਥੇ ਜਾ ਕੇ ੱੱਕੇ ਖਾਏਗਾ ਤੇ ਇਹ ਬਹੁਤ ਵੱਡਾ ਇਹਨਾਂ ਧੱਕਾ ਕੀਤਾ ਹੈ ਅਗਰ ਜੇ ਇਹਨਾਂ ਸਾਡੀ ਮੰਗ ਨਹੀਂ ਕੀਤੀ ਤੇ ਅਸੀਂ ਕੋਈ ਹੋਰ ਵੀ ਕਰਦੇ ਕਰਨ ਦੀ ਕੋਸ਼ਿਸ਼ ਕਰਾਂਗੇ ਗਾਰ ਦੀ ਜਗ੍ਹਾ ਹੀ ਹੈ ਤੇ ਇਹ ਇਹੋ ਸਾਬ ਹੈ ਦੇ ਮੇਰੇ ਘਰ ਵਾਲੇ ਕੱਢੀਏ ਚੱਲੀਏ ਕਮੇਟੀ ਤੋਂ ਨੌਕਰੀ ਤੋਂ ਬਾਹਰ ਕੱਢੀਏ ਯਾਰ ਇਹ ਭਲਾਈ ਨੇ ਨਹੀਂ ਰੱਖਣਾ ਇਹਦੇ ਥਾਰ ਕੋਈ ਹੋਰ ਬੰਦਾ ਰੱਖੇ ਜਦਿਆ ਭਲਾਈ ਤੇ ਨਹੀਂ ਆਇਨੀ ਤੇ ਕੰਮ ਕਰਨ ਤਾਂ ਨਹੀਂ ਆਹ ਸੰਵੇ ਇਹਦੇ ਬਰਾ ਮੋਟਰ ਸੰਨ ਕਰੀ ਬਲ ਫਰਚਾ ਫੁਰਚਾ ਕਰਦਾ ਰਹੇ ਤੇ ਜੇ ਸਾਰਾ ਮੋਟਰ ਨਹੀਂ ਸੰ ਚਲਾਣ ਦਿੱਤੀ ਤੇ ਨਹੀਂ ਇਹ ਆਈਏ ਸਾਵਾਖੀ ਇਹ ਐਸਾ ਨੁਸਾੜੇ ਨਹੀਂ ਕਰੇ ਕੇ ਬੱਚੇ ਆਹ ਕਿੱਥੇ ਜਾਣਾ ਹਾਂਜੀ ਜਿੰਦੀ ਗੱਟੇ ਮੋਟਰ ਇਹ ਸਾਡੀ ਜਗ੍ਹਾ ਦਾ ਲਾਈ ਦੀ ਖਰਾਇ ਤੇ ਹਾਂ ਜੀ ਇਹ ਹੀ ਗਗਰਾਏ ਇਹ ਕੀ ਮਾਮਲਾ ਜਿਹੜਾ ਜਿਹੜਾ ਹਾਂ ਜੀ ਇਹ ਜੀ ਬੋਰ ਦੀ ਮੰਮੀ ਜਦੋਂ ਜਿੰਦੀ ਸੀ ਨਾ ਜੀਤੋ ਦੇ ਵੀ ਤੇ ਉਹਨਾਂ ਦੇ ਨਾਲ ਉਸ ਟਾਈਮ ਵੀ ਅਸੀਂ ਇਸੇ ਜਗ੍ਹਾ 'ਚ ਆਹੀ ਵੀ ਨਾੜੀ ਜਦੋਂ ਇਹ ਬੋਰ ਦੀ ਹੈ ਨਾ ਕੀਤਾ ਹੈ ਹੁਣ ਪਤਾ ਨਹੀਂ ਬਿੱਟੂ ਪ੍ਰਧਾਨ ਆਇਆ ਸੀ ਕੋਈ ਕੌਣ ਆਇਆ ਸੀ ਜਦੋਂ ਇਹ ਬੋਰ ਕਰਵਾਇਆ ਉਹ ਨਾ ਪਾਣੀ ਪੂਣੀ ਚਲਦਾ ਤੜਾ ਜਿੱਧਰ ਜਿੱਧੇ ਥੋੜੇ ਜਗ੍ਹਾ ਚੜਦਾ ਚੌੜੀ ਜਗ੍ਹਾ ਨਹੀਂ ਚੜਦਾ ਤਾਂ ਦੰਦ ਦੁਨੀਆ ਭਰੀਏ ਭਰੀ ਪੀਣ ਦੇਣਾ ਪਾਣੀ ਤੇ ਹੁਣ ਇਹ ਅੱਜ ਕਹਿੰਦੇ ਕਿ ਆਇਆ ਰਹੀ ਅਫਸਰ ਕੋਈ ਤੋ ਨੂੰ ਕਹਨੇ ਕਿ ਤਹੀ ਡਿੰਟੀ ਡੂਟੀ ਨਹੀਂ ਆਏ ਪਤਾ ਨਹੀਂ ਨੌਕਰੀ ਨਾ ਕਰੀ ਦਾ ਕੋਈ ਚੱਕਰ ਆ ਜਗ੍ਹਾ ਕਿ ਦੀ ਹੈ ਇਹ ਜਗ੍ਹਾ ਜੀਤੋ ਰਹੀ ਹੈ ਜੀ ਨਗਰ ਕੌਂਸਲ ਕਿਉਂ ਬੋਰ ਚੋਂ ਆਇਆ ਸੀ ਤੇ ਹੁਣ ਆ ਰਿਹਾ ਇਹੀ ਪਾਣੀ ਉੱਪਰ ਨਹੀਂ ਆਂਦਾ ਦੂਸਰੇ ਬੋਰ ਚੋਂ ਨਹੀਂ ਆਂਦਾ ਕਹ ਕੰਦੇ ਉਹ ਖਰਾਬ ਹੀ ਬੋਰ ਤੇ ਫਿਰ ਕਹਿੰਦੇ ਕਿ ਛੋਟਾ ਬੋਰ ਹੋਏਗਾ ਤੇ ਸਾਰੇ ਪਿੰਡ ਨੂੰ ਪਾਣੀ ਮੋੜਾ ਤੇ ਪਾਣੀ ਤਾਂ ਵੀ ਪੂਰਾ ਪੁੱਜਦਾ ਸਾਡਾ ਅਸੀਂ ਕਨੈਕਸ਼ਨ ਲੁਆਈਏ ਬੋਰ ਪਾਣੀ ਲੁਆਇਆ ਸੀ ਤੇ ਸਾਡਾ ਕੋਈ ਜਦੋਂ ਨਵਾਂ ਨਵਾਂ ਲੱਗਾ ਤਿੰਨ ਚਾਰ ਮਹੀਨੇ ਪਾਣੀ ਚੱਲਿਆ ਬਾਅਦ ਚ ਬੰਦ ਹੋਇਆ ਫਿਰ ਅਸੀਂ ਬਿੱਲ ਭਰਦੇ ਰਹੇ ਭਰਦੇ ਰਹੇ ਕੋਈ ਸਾਡੇ 7000 ਤੋਂ ਦੇਖ ਨਾ ਲਗਦੇ ਫਿਰ ਅਸੀਂ ਨਾ ਕਟਵਾਇਆ ਤੇ ਕਹਿੰਦੇ ਤੁਹਾਡਾ ਚੰਡੀਗੜ੍ਹ ਨਾ ਪੁੱਜਦਾ ਤਾਂ ਫਿਰ ਉਹ ਤਾਂ ਕਟੋਣਾ ਜੇ ਤਾਂ ਅਸੀਂ ਪੂਰਾ ਬਿੱਲ ਭਰੋ ਫਿਰ ਆਈ ਪਰ ਆ ਜਾ ਫਿਰ ਤੁਹਾਡਾ ਨਾਕ ਟੋਏਗਾ ਬੰਦਾ ਕਨੈਕਸ਼ਨ ਤਾਂ ਜੇ ਕਨੈਕਸ਼ਨ ਉੱਥੇ ਹੀ ਲੱਗੇ ਦਾ ਪਾਣੀ ਨਹੀਂ ਆਉਂਦਾ ਇਹਦੀ ਆਪਣੀ ਅਗਰ ਬੋਰਕ ਲਾਇਆ ਗਿਆ ਸੀ ਇਹ ਤੇ ਜੀਤੋ ਦਾ ਬੋਰ ਆ ਜੀ ਹਾਂ ਜੀ ਇਹ ਜਗਾ ਇਹਦੀ ਆਪਣੀ ਆ ਇਹੀ ਪਾਣੀ ਵੀ ਚੱਲ ਸਾਨੂੰ ਵੀ ਪਾਣੀ ਦੀ ਪੀ ਹੋ ਗਈ ਮਹੱਲੇ ਵੇੜੇ ਨੂੰ ਪਾਣੀ ਦੀ ਤਾਂ ਸ਼ਰਾ ਮਲ ਲਾਈ ਪੜਦਾ ਸਾਰਾ ਪਿੰਡ ਪਾਣੀ ਇਥੋਂ ਲਿੰਦਾ ਇੰਦੇ ਘਰੋਂ ਪਾਣੀ ਟੁੱਟੀ ਹੋ ਜਿੱਧਰ ਜਿੱਧਰ ਨੇਚਰ ਦਾ ਸਾਰੇ ਲੋਕੀਂ ਦੇ ਘਰੋਂ ਪਰਦੇ ਆ ਪਾਣੀ ਹਾਂ ਕਿਉਂ ਝੂਠ ਕਿਉਂ ਮਾਰਨਾ ਅਸੀਂ ਜਿਹੜੀ ਗੱਲ ਅਸਲੀ ਜੀ ਤੇ ਉਹੀ ਦੱਸਣੀ ਆ ਜੀ ਅਸੀਂ ਕੋਈ ਥੋੜਾ ਵੀ ਇਦੇ ਵਿੱਚ ਸਾਨੂੰ ਕੋਈ ਏਹਰ ਆ ਫੇਰੀ ਨਹੀਂ ਪਾਣੀ ਦੁਨੀਆਂ ਭਰ ਦਿਆ ਜਿਹੜੇ ਸਾਰੇ ਮਹੱਲੇ ਨੂੰ ਪੁੱਛ ਲੋ ਸਾਰੇ ਭਰ ਦਿਆ ਪਾਣੀ ਆਹੀਂ ਵੀ ਭਰਨੇ ਆ